ਹਾਂਜੀ ਦੋਸਤੋ, ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਦੋਸਤੋ, ਗੱਲਬਾਤ ਅੱਜ ਆਪਾਂ ਕਰਾਂਗੇ ਜਿਹੜੇ ਫਾਰਮ ਬੰਦ ਹੋਏ ਆ ਜਾਂ ਜਿਹੜੇ ਬੰਦਿਆਂ ਨੇ ਕੰਮ ਛੱਡਿਆ, ਕਾਫੀ ਮਸ਼ਹੂਰ ਬੰਦੇ ਵੀ ਕੰਮ ਛੱਡ ਗਏ, ਤੇ ਕਿਉਂ ਕੰਮ ਛੱਡਿਆ, ਇਹਦੇ ਪਿੱਛੇ ਅਸਲੀ ਕਾਰਨ ਕੀ ਬਣਿਆ, ਠੀਕ ਆ। ਤਾਂ ਇਹਦੇ ਪਿੱਛੇ ਦੋਸਤੋ, ਜਿਸ ਤੱਕ ਮੈਂ ਸੋਚਿਆ ਸਮਝਿਆ ਇਸ ਚੀਜ਼ ਨੂੰ, ਤਾਂ ਇਸ ਦੇ ਪਿੱਛੇ ਦੋ ਕਾਰਨ ਰਹੇ ਆ। ਇੱਕ ਤਾਂ ਕਾਰਨ ਰਿਹਾ ਗਾ ਫੁਕਰਪੁਣਾ ਤੇ ਦੂਸਰਾ ਰਿਹਾ ਨਜਾਇਜ਼ ਖਰਚਾ ਬੰਦੇ ਦਾ। ਤੇ ਫੁਕਰਪੁਣਾ ਕਿਵੇਂ ਰਿਹਾ, ਉਹਦਾ ਤੁਹਾਨੂੰ ਮੈਂ ਦੱਸ ਦਾਂਗਾ। ਤਾਂ ਹਰ ਇੱਕ ਬੰਦੇ ਨੇ ਬੱਕਰੀਆਂ ਲੈ ਲਈਆਂ ਜੀ, ਠੀਕ ਆ। ਆਪ ਬੰਦਾ ਸਾਂਭਦਾ ਨਹੀਂ ਸੀਗਾ, ਜਾਂ ਬੰਦੇ ਰੱਖ ਲਏ, ਜਾਂ ਮੰਨ ਕੇ ਚੱਲੋ ਵੀ ਘਰਦਿਆਂ ਦੇ ਸਿਰ 'ਤੇ ਛੱਡਤੀਆਂ। ਤਾਂ ਸਭ ਤੋਂ ਪਹਿਲਾਂ ਤਾਂ ਕੋਈ ਵੀ ਕੰਮ ਆ ਜਿਹੜਾ ਤੁਸੀਂ ਕਰਨਾ, ਉਹ ਤੁਸੀਂ ਕਰੋਗੇ, ਉਹਨੂੰ ਦੂਜਾ ਬੰਦਾ ਨਹੀਂ ਕਰ ਸਕਦਾ। ਸਭ ਤੋਂ ਵੱਡਾ ਲਾਸ ਤਾਂ ਇੱਥੇ ਪਿਆ ਉਹਨਾਂ ਨੂੰ, ਕਿਉਂ ਆਪ ਨੇ ਉਹਨਾਂ ਨੇ ਸਾਂਭੇ ਨਹੀਂ ਜਾਨਵਰ, ਇਕੱਲੇ ਲੈ ਲਏ ਚਾਅ 'ਚ, ਪੈਸਾ ਲਾਤਾ, ਪੈਸਾ ਸੀਗਾ, ਪੈਸਾ ਲਾਤਾ ਫੁਕਰਪੁਣੇ 'ਚ। ਮਹਿੰਗੀਆਂ ਤੋਂ ਮਹਿੰਗੀਆਂ ਬੱਕਰੀਆਂ ਵੀ ਚੱਕ ਲਈਆਂ, ਮਹਿੰਗੇ ਤੋਂ ਮਹਿੰਗੇ ਬੱਚੇ ਵੀ ਚੱਕ ਲਏ, ਬੱਕਰੇ ਵੀ ਚੱਕ ਲਏ, ਸਭ ਕੁਝ ਚੱਕ ਲਿਆ ਮਹਿੰਗੇ ਤੋਂ ਮਹਿੰਗਾ। ਪਰ ਇਕੱਲਾ ਮਹਿੰਗੀ ਚੀਜ਼ ਲੈਣ ਨਾਲ ਨਹੀਂ ਕਮਾਈ ਹੁੰਦੀ, ਉਹਦੀ ਸਾਂਭ ਸੰਭਾਲ ਨਾਲ। ਜੇ ਤੁਹਾਨੂੰ ਸਾਂਭਣ ਦਾ ਤਰੀਕਾ ਹੈ ਨਹੀਂ, ਠੀਕ ਆ, ਤੁਸੀਂ ਆਪ ਨਹੀਂ ਕੰਮ ਕਰ ਰਹੇ, ਤਾਂ ਚਾਹੇ ਤੁਸੀਂ 5 ਲੱਖ ਦੀ ਚੀਜ਼ ਲੈ ਲਓ, ਚਾਹੇ 20 ਲੱਖ ਦੀ ਲੈ ਲਓ, ਚਾਹੇ 50 ਲੱਖ ਦੀ ਲੈ ਲਓ, ਉਹਨੇ ਤੁਹਾਨੂੰ ਵਾਧਾ ਨਹੀਂ ਦੇਣਾ, ਕਿਉਂਕਿ ਜਾਨਵਰ ਹੀ ਐਸਾ, ਪਸ਼ੂਆਂ ਦਾ ਕੰਮ ਆ ਜਿਹੜਾ, ਜਾਨਵਰਾਂ ਦਾ ਕੰਮ ਆ, ਜਿਹੜਾ ਤੁਸੀਂ ਖੁਦ ਸਾਂਭੋਗੇ ਤਾਂ ਇਨਕਮ ਦੇਣਗੇ ਇਹ, ਦੂਜੇ ਬੰਦੇ ਦੇ ਸਿਰ 'ਤੇ ਤੁਹਾਨੂੰ ਇਨਕਮ ਨਹੀਂ ਦਿੰਦੇ। ਤੁਹਾਨੂੰ ਖੁਦ ਵਿੱਚ ਰਹਿ ਕੇ ਇਸ ਦੇ ਕੰਮ ਕਰਨਾ ਪਊਗਾ, ਫਿਰ ਤੁਸੀਂ ਕਾਮਯਾਬ ਹੋਵੋਗੇ। ਤੇ ਦੂਸਰਾ ਵੱਡਾ ਕਾਰਨ ਸੀਗਾ, ਮੰਨ ਕੇ ਚੱਲੋ, ਬਹੁਤ ਜ਼ਿਆਦਾ ਖਰਚਾ। ਖਰਚਾ ਕਿੱਥੇ ਕੀਤਾ ਲੋਕਾਂ ਨੇ, ਤੁਹਾਨੂੰ ਉਹ ਵੀ ਦੱਸਦੇ ਹਾਂ। ਖਰਚਾ ਲੋਕਾਂ ਨੇ ਜਾਨਵਰਾਂ 'ਤੇ ਕੀਤਾ ਨਹੀਂ ਗਾ, ਫਾਰਮਾਂ 'ਤੇ ਬਾਹਲੇ ਪੈਸੇ ਲਾਤੇ। ਜੇ ਬੰਦੇ ਕੋਲੇ 5 ਲੱਖ ਸੀ, ਉਹ 'ਚੋਂ ਉਹਨੇ 3, 3.5 ਲੱਖ ਫਾਰਮ ਦੇ ਸਾਜੋ ਸਮਾਨ 'ਤੇ ਲਾਤਾ। ਚੰਗੇ ਗੋਲ ਬਾਰ ਬਣਾ ਲਏ, ਚੰਗੀਆਂ ਖੁਰਲੀਆਂ ਬਣਾ ਲਈਆਂ, ਚੰਗੀਆਂ ਜਾਲੀਆਂ ਲਾ ਤੀਆਂ ਜੀ, ਰੰਗ ਰੋਗਨ ਕਰਤੇ, ਆਹ ਫਲਾਨਾ ਸਿਰਕੀ ਕਾਨਾ ਪਾਤਾ ਸੀ, ਉਹ ਕਰਤਾ, ਆਹ ਕਰਤਾ। ਬੱਕਰੀਆਂ 'ਤੇ ਲਾਇਆ 1.5 ਲੱਖ, 5 ਲੱਖ 'ਚੋਂ 3 ਲੱਖ ਉਹਨੇ ਸਾਜੋ ਸਮਾਨ 'ਤੇ ਲਾਤਾ। ਹੁਣ ਮੈਨੂੰ ਐਂ ਦੱਸੋ ਵੀ 1.5 ਲੱਖ ਦੀਆਂ ਬੱਕਰੀਆਂ 5 ਲੱਖ ਕਿਵੇਂ ਪੂਰਾ ਕਰ ਦੇਣਗੀਆਂ? ਸੋਚਣ ਵਾਲੀ ਚੀਜ਼ ਹੈ ਨਾ ਇਹ ਵੀ ਆਪਾਂ ਗਲਤ ਚੱਲ ਰਹੇ ਹਾਂ, ਪਰ ਨਹੀਂ, ਆਪਾਂ ਕਿਹੜਾ ਫੁਕਰਪੁਣੇ 'ਚ ਆ ਕੇ ਚੱਲਦੇ ਹਾਂ ਵੀ ਕਿਹੜਾ ਕੰਮ ਵੱਡਾ ਕਰਨਾ, ਬਸ ਲੋਕਾਂ ਨੂੰ ਦਿਖਾਉਣਾ, ਆਪਾਂ ਫੁਕਰੀਆਂ ਮਾਰਨੀਆਂ ਇਕੱਲੀਆਂ, ਠੀਕ ਆ। ਤੇ ਜਿਹੜਾ ਹੁਣ ਤੁਸੀਂ 3 ਲੱਖ ਰੁਪਇਆ, 3.5 ਲੱਖ ਰੁਪਇਆ ਸ਼ੈੱਡ 'ਤੇ ਪਾਇਆ, ਹੁਣ ਸ਼ੈੱਡ ਤਾਂ ਬੱਚੇ ਦੇਣੋਂ ਰਿਹਾ ਨਹੀਂ ਗਾ ਵੀ ਭਾਈ ਆਏ ਸਾਲ ਤੁਹਾਨੂੰ ਦੋ ਬੱਚੇ ਦੇ ਦਿਆ ਕਰੂਗਾ ਸ਼ੈੱਡ, ਤੇ ਉਹ ਬੱਚੇ ਵੇਚ ਕੇ ਤੁਸੀਂ ਪੈਸੇ ਪੂਰੇ ਕਰ ਲਓਗੇ ਆਪਦੇ। ਹੁਣ ਜਿਹੜਾ ਤੁਸੀਂ ਕਮਾਈ ਲੈਣ ਵਾਲਾ ਸਾਧਨ ਆ ਬੱਕਰੀਆਂ, ਬੱਕਰੀਆਂ 'ਤੇ ਤਾਂ ਤੁਸੀਂ ਪੈਸੇ 1.5 ਲੱਖ ਲਾਇਆ, ਸ਼ੈੱਡ 'ਤੇ ਤੁਸੀਂ 3 ਲੱਖ ਲਾਤਾ, ਇਹ ਬੇਵਕੂਫੀ ਹੈ, ਠੀਕ ਆ। ਤੇ ਬਹੁਤ ਬੰਦਿਆਂ ਨੇ ਬੇਵਕੂਫੀ ਕੀਤੀ ਹੈ। ਜਿਨ੍ਹਾਂ ਨੇ ਇਹ ਬੇਵਕੂਫੀ ਕੀਤੀ ਹੈ ਤਾਂ ਉਹਨਾਂ ਦੇ 2 ਸਾਲ, 3 ਸਾਲ 'ਚ ਸਾਰਾ ਕੰਮ ਟਮਟਮਾ ਫੇਲ ਹੋਇਆ ਤੇ ਉਹ ਬੰਦ ਵੀ ਹੋਇਆ ਫਾਰਮ, ਠੀਕ ਆ।
ਕਾਮਯਾਬ ਕਿਹੜੇ ਹੋਏ ਆ? ਕਾਮਯਾਬ ਉਹ ਹੋਏ ਆ ਜਿਨ੍ਹਾਂ ਕੋਲੇ ਲੱਖ ਰੁਪਈਆ ਸੀਗਾ ਤਾਂ ਉਹਨਾਂ ਨੇ ਲੱਖੇ ਦਾ ਲੱਖ ਬੱਕਰੀ ਤੇ ਲਾਤਾ। ਮੰਨ ਲਾ ਦੋ ਬੱਕਰੀਆਂ ਲੈ ਲਈਆਂ, ਚਾਰ ਲੈ ਲਈਆਂ ਜਾਂ 10 ਲੈ ਲਈਆਂ, ਜਿੰਨੀਆਂ ਵੀ ਲੈ ਲਈਆਂ ਆਪਦੇ ਪੜਤੇ ਅਨੁਸਾਰ, ਉਹ ਬੰਦੇ ਕਾਮਯਾਬ ਹੋਏ ਆ, ਕਿਉਂਕਿ ਉਹਨਾਂ ਨੇ ਘਰੇ ਆਪਦਾ ਉਹ ਹਿਸਾਬ ਦਾ ਅਰੇਂਜਮੈਂਟ ਕਰਕੇ ਉੱਥੇ ਹੀ ਕੰਮ ਚਲਾ ਲਿਆ ਉਹਨਾਂ ਨੇ। ਜਦੋਂ ਕਮਾਈ ਆਈ ਗਈ ਆ, ਉਹਦੇ ਤੋਂ ਉਹ ਚੀਜ਼ਾਂ ਬਣਾਈ ਗਏ ਆ, ਜਾਂ ਬੱਕਰੀਆਂ ਦੇ ਪੈਸੇ ਬੱਕਰੀਆਂ ਤੇ ਲਾਈ ਗਏ ਆ, ਜਾਂ ਪੈਸੇ ਜੋੜ ਕੇ ਉਹ ਸ਼ੈੱਡ ਵਗੈਰਾ ਪਾ ਲਿਆ, ਬਾਅਦ ਦੇ ਵਿੱਚ ਕੁਛ ਵੀ ਕਰ ਲਿਆ ਉਹਨਾਂ ਨੇ, ਤਾਂ ਉਹ ਬੰਦੇ ਕਮਾਈ ਕਰ ਗਏ, ਉਹ ਬੰਦੇ ਕਾਮਯਾਬ ਹੋ ਗਏ। ਪਰ ਜਿਨ੍ਹਾਂ ਨੇ ਦੇਖੋ ਦੇਖ ਰੀਸੋ ਰੀਸ ਕੰਮ ਸਟਾਰਟ ਕੀਤੇ ਸੀ, ਉਹ ਬੰਦੇ ਫੇਲ ਵੀ ਹੋਏ ਆ ਤੇ ਕੰਮ ਵੀ ਛੱਡ ਗਏ ਆ, ਠੀਕ ਆ। ਹੁਣ ਮੇਰੇ ਤੇ ਲਾ ਲਓ, ਮੈਂ ਕੰਮ ਸ਼ੁਰੂ ਕੀਤਾ, ਮੈਂ ਕੋਈ ਐਕਸਟਰਾ ਖਰਚਾ ਨਹੀਂ ਕੀਤਾ। ਆਹ ਜਿਹੜੇ ਸ਼ੈੱਡ ਆਪਣੇ ਕੋਲ, ਇਹ ਪੁਰਾਣੇ ਆ ਬਿਲਕੁਲ, ਠੀਕ ਆ। ਤਾਂ ਕਬਾੜ ਚੋਂ ਜਾਲੀਆਂ ਜੂਲੀਆਂ ਲੈ ਕੇ ਜਾਂ ਥੋੜ੍ਹੀਆਂ ਘਣੀਆਂ ਖੁਰਲੀਆਂ ਲੈ ਕੇ ਆਪਾਂ, ਚਲੋ ਨਵੀਆਂ ਵੀ ਲਈਆਂ, ਮੈਂ ਨਹੀਂ ਕਹਿੰਦਾ ਵੀ ਨਵੀਆਂ ਨਹੀਂ ਲਈਆਂ, ਪਰ ਆਪਦੇ ਬਜਟ ਦੇ ਹਿਸਾਬ ਨਾਲ, ਉਹ ਹਿਸਾਬ ਨਾਲ ਲਈਆਂ ਆਪਾਂ ਚੀਜ਼ਾਂ ਵੀ ਜੇ ਕੋ ਚਾਰ ਦਿਨਾਂ ਨੂੰ ਆਪਾਂ ਨੂੰ ਨੁਕਸਾਨ ਨਾ ਝੱਲਣਾ ਪਵੇ, ਠੀਕ ਆ। ਆਪਾਂ ਬੱਕਰੀਆਂ ਰੱਖ ਕੇ ਐਵੇਂ ਕੋਈ ਸਾਲ ਡੂਢ ਸਾਲ ਆਪਾਂ ਕੰਮ ਚਲਾਇਆ। ਜਦੋਂ ਕੋਈ ਬੱਚਾ ਬੁੱਚਾ ਵੇਚ ਦਿੰਦੇ, ਉਦੋਂ ਕੋਈ ਖੁਰਲੀ ਲੈ ਲਈ ਜਾਂ ਕੋਈ ਉਹੋ ਜਿਹਾ ਸਿਸਟਮ ਬਣਾ ਲੈਂਦੇ ਸੀ ਇਹਨਾਂ ਦਾ, ਕੋਈ ਚਾਰ ਜਾਲੀਆਂ ਲਾ ਲਈਆਂ, ਐਂ ਕਰ ਕਰਕੇ ਆਪਾਂ ਸਾਰਾ ਇਹ ਸਿਸਟਮ ਤਿਆਰ ਕੀਤਾ ਤੇ ਤਕਰੀਬਨ 2-2.5 ਸਾਲਾਂ 'ਚ ਆਪਾਂ ਕਾਫੀ ਇਸ ਚੀਜ਼ ਤੋਂ ਇਨਕਮ ਲਈ। ਫਿਰ ਆਪਾਂ ਇਸ ਚੀਜ਼ ਨੂੰ ਵਧਾਇਆ, ਬੱਕਰੀਆਂ ਮਾੜੀਆਂ ਸੀਗੀਆਂ, ਉਹ ਵੇਚ ਕੇ ਚੰਗੀਆਂ ਲਈਆਂ, ਬੱਕਰਾ ਬਦਲਿਆ, ਬੱਕਰਾ ਮਹਿੰਗਾ ਲਿਆ ਆਪਾਂ। ਚਲੋ ਇਹ ਚੀਜ਼ ਹੋ ਜਾਂਦੀ ਆ, ਆਪਾਂ ਇਸ ਤਰ੍ਹਾਂ ਕਮਾਈ ਲੈ ਸਕਦੇ ਹਾਂ। ਪਰ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ 5 ਲੱਖ ਰੁਪਈਆ ਆਪਣੇ ਕੋਲੇ ਆ, 4 ਲੱਖ ਸ਼ੈੱਡ ਤੇ ਲਾਤਾ, ਲੱਖ ਦੀਆਂ ਬੱਕਰੀਆਂ ਲਈਆਂ। ਹੁਣ ਲੱਖ ਦੀਆਂ ਬੱਕਰੀਆਂ ਉਹ 4 ਲੱਖ ਸ਼ੈੱਡ ਵਾਲਾ ਨਹੀਂ ਕੱਢ ਕੇ ਦਿੰਦੀਆਂ ਤੁਹਾਨੂੰ, ਠੀਕ ਆ। ਤਾਂ ਇਸ ਕਰਕੇ ਜਿੰਨੇ ਵੀ ਬੰਦੇ ਫੇਲ ਹੋਏ ਆ, ਉਹ ਇਸੇ ਕਰਕੇ ਫੇਲ ਹੋਏ ਆ, ਕਿਉਂਕਿ ਉਹਨਾਂ ਨੇ ਨਜਾਇਜ਼ ਖਰਚਾ ਕੀਤਾ, ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਨਹੀਂ ਸੀ ਉਹਨਾਂ ਚੀਜ਼ਾਂ ਤੇ ਪੈਸਾ ਖਰਚਤਾ ਉਹ। ਵੀਡੀਓ ਚੰਗੀ ਲੱਗੀ ਦੋਸਤੋ, ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਸੀਂ ਮੇਰੇ ਨਾਲ ਸਹਿਮਤ ਹੋ ਜਾਂ ਨਹੀਂ ਸਹਿਮਤ ਹੈਗੇ ਹੋ। ਤੇ ਜਿਹੜੇ ਵੀ ਨਵੇਂ ਆ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।